ਮੈਨੂੰ ਪਹਿਲਾਂ ਹੀ ਪਤਾ ਸੀ ਵੀ ਚੀਜ਼ ਜਿਹੜੀ ਲੈਣੀ ਆ ਉਹ ਨਹੀਂ ਲੈਣੀ।
ਜਾਏ ਬੈਠਾ ਰਹਿ ਆਰਾਮ ਨਾਲ।
ਕਾਰਡ ਕਮਾ ਲਿਆ।
ਹੋਰ।
ਚਲੋ ਜੀ, ਜਾਇਓ ਕੰਟੀਨ ਚ। ਆਹ ਗਰੋਸਰੀ ਵਾਲਾ ਆਹ ਵਾਲਾ ਡੈਡੀ ਲਈ ਫਿਰਦਾ ਵਾ।
ਫੇਰ ਕਹੂੰਗਾ ਤੇਰੇ ਕੋਲੇ, ਤੇਰੇ ਕੋਲੇ ਆ। ਚੀਜ਼ ਆਪਦੇ ਕੋਲੇ ਹੁੰਦੀ ਆ, ਮਗਰੋਂ ਦੂਜੇ ਨੂੰ ਝੂਠਾ ਕਰ ਦਿੰਦਾ। ਨਹੀਂ ਜਾਂਦਾ ਉੱਥੇ।
ਉਹ ਦੇਖੀ ਤਾਂ।
ਉਹ ਬਿੱਲੀ ਸੀ ਚਾਹ ਪਾਣੀ ਪਾਣੀ ਦਾ।
ਚਲੋ ਲੁਧਿਆਣੇ ਨੂੰ।
ਕੀ ਹੋ ਗਿਆ?
ਕਿਉਂ,
ਕਰਾਤਾ ਕੰਮ ਉਹੀ ਬਸ।
ਕੀ ਹੋ ਗਿਆ ਹੁਣ ਕਿਤੇ?
ਹੈ ਨਹੀਂ, ਅੱਜ ਇੱਥੇ ਦਾ ਸਮਾਨ ਹੀ ਮੁੱਕ ਗਿਆ ਕਹਿੰਦੇ, ਤਾਂ ਹੀ ਦਾ ਇਕੱਠ ਹੈ ਨਹੀਂਗਾ। ਆ ਜਾਓ ਵੀ, ਗੁਲਗੁਲੇ ਖਾ ਲਓ ਮਿੱਠੇ ਓਏ।
ਬਸ ਬਸ।
ਨੂਣ ਪਾਇਆ ਵਿੱਚ,
ਨਾ ਪਾਇਆ ਨੂਨ ਹੋਰ।
ਸੋਡਾ।
ਮਿੱਠਾ ਸੋਡਾ ਕਿਤੇ ਟੱਟੀਆਂ ਨਾ ਲਾ ਦਿਓ, ਹੋਰ ਜਾਂਦੇ ਦੇ ਪਰਨਾਲੇ ਚੱਲ ਪੈਣ।
ਉਹ ਤਾਂ ਪੈਂਦਾ ਹੁੰਦਾ।
ਸਮੂਹ ਦਿਓਲ ਪਰਿਵਾਰ ਨੂੰ ਵਧਾਈਆਂ, ਲੱਖ ਲੱਖ ਵਧਾਈਆਂ। ਚੱਲ ਸੱਤ ਵੱਜ ਗਏ,
ਮੈਨੂੰ ਇੱਕ ਰੋਟੀ ਖਾ ਲੈਣ ਦੇ ਬਈ, ਮੈਂ ਤਾਂ ਦੋ ਖਾਣੀ।
ਚੱਲ ਸੁਮਣੇ। ਤੁਸੀਂ ਤਾਂ ਇੱਥੇ ਉੱਥੇ ਲਾਈਨ ਬਹੁਤ ਵੱਡੀ ਲੱਗ ਜਾਣੀ ਆ ਯਾਰ, ਜਾ ਕੇ ਟੋਕਨ ਮਿਲੂ ਪਤਾ ਨਹੀਂ ਤੁਹਾਨੂੰ। ਕਰੇ ਡੈਡੀ ਆ ਹੁਣ ਕੀ ਲਿਖੀ ਜਾਂਦੇ ਹੋ? ਆਈਡੀ ਲਿਖਦੇ ਆਉਂਦੀ। ਸੱਤ ਵੱਜ ਗਏ ਯਾਰ, ਚਲੋ। ਬੱਦਲ ਫੇਰ ਹੋਇਆ ਪਿਆ ਅੱਜ।
ਉਹ ਤਾਂ ਨੰਬਰ ਦੇਖ ਕੇ
ਆਹੋ, ਇਸ ਹਿਸਾਬ ਨਾਲ ਤੁਸੀਂ ਅੱਠ ਵਜੇ ਪਹੁੰਚੋਗੇ, ਉਦੋਂ ਟੋ- ਟੋਕਨ ਚੱਕੇ ਜਾਣੇ ਆ।
ਕਾਹਨੂੰ ਹਜੇ ਮਿਲਦੇ ਟੋਕਨ।
ਲੈ ਇਹ ਮੱਖਣੀ ਕੱਢ ਕੇ ਹਟੀ ਐ। ਚੱਲ ਸੁਮਨ ਲਾ ਦੇ ਯਾਰ ਫਿਰ ਛੇਤੀ ਛੇਤੀ ਇੱਕ ਰੋਟੀ ਮੰਮੀ ਨੂੰ। ਕੀ ਹੋ ਗਿਆ? ਕਾਰਡ ਕਮਾ ਲਿਆ?
ਹੋਰ।
ਲਾ ਚਲੋ ਜੀ, ਜਾਇਓ ਕੰਟੀਨ ਚ।
ਮੈਨੂੰ ਮੈਂ ਤਾਂ ਇਹਨੇ ਤੇਰੇ ਪਿਓ ਲੈ ਕੇ ਗਿਆ ਹੋਊਗਾ। ਲਾ।
ਮੈਂ ਗਮਾ ਲਿਆ, ਫੇਰ ਨਹੀਂ ਜਾਇਆ ਜਾਣਾ ਉੱਥੋਂ।
ਉਹ ਗਰੁੱਪ ਵਾਲਾ ਕਾਰਡ।
ਹੈ ਆਹ ਗਰੋਸਰੀ ਵਾਲਾ ਆਹ ਵਾਲਾ ਡੈਡੀ ਲਈ ਫਿਰਦਾ ਵਾ।
ਫੇਰ
ਆ
ਫਿਰ ਐਵੇਂ ਬ- ਕਹੂੰਗਾ ਤੇਰੇ ਕੋਲੇ, ਤੇਰੇ ਕੋਲੇ ਆ। ਚੀਜ਼ ਆਪਦੇ ਕੋਲੇ ਹੁੰਦੀ ਆ, ਮਗਰੋਂ ਦੂਜੇ ਨੂੰ ਝੂਠਾ ਕਰ ਦਿੰਦਾ।
ਤੁਹਾਡੇ ਕੋਲੇ ਆ?
ਹਾਂ ਉਹ ਦੇ।
ਨਾ ਲੈ ਕੇ ਤਾਂ ਇਹ ਜਾਂਦਾ ਫੜ ਕੇ, ਮੁੜ ਕੇ ਫਿਰ ਮੈਨੂੰ ਲੱਗ ਜਾਂਦਾ ਲਾ।
ਹਾਂ ਸਹੀ ਗੱਲ ਆ, ਖਲਾਰੇ ਪਾਤੇ ਸਾਰੇ। ਚੱਕ ਆ ਸਾਰਾ ਮੁੜਕਾ ਆਇਆ ਪਿਆ ਵਾ।
ਜਾਏ ਬੈਠਾ ਰਹਿ ਆਰਾਮ ਨਾਲ। ਤੇਰੇ ਕੋਲੇ ਤੂੰ ਮੰਨਦਾ ਹੀ ਨਹੀਂ ਹੁੰਦਾ ਗਾ। ਚੀਜ਼ ਆਪਦੇ ਕੋਲੇ ਨਿਕਲੇ, ਦੂਜੇ ਨੂੰ ਕਹੂਗਾ ਹਾਂ ਹਾਂ।
ਆ ਰੋਟੀ ਖਾ ਲਓ, ਆ ਜਾਓ, ਆਪਾਂ ਸਾਰੇ ਇੱਥੇ ਹੀ ਬਹਿ ਜਾਣੇ ਆ। ਆ ਜਾਓ, ਆ ਜਾਓ, ਆ ਜਾਓ, ਕੋਈ ਨਾ, ਲੱਭ ਗਿਆ ਬਸ।
ਡੈਡੀ ਨੂੰ ਕਿਹੜਾ ਪਤਾ ਲੱਗਦਾ।
ਗਾਈ ਗਾਈ ਆਹ। ਨਹੀਂ, ਉਹ ਲੱਭ ਗਿਆ।
ਨਾ ਆ ਸਿੱਠੀ ਜਾਂਦੀ ਐ ਇੱਧਰ, ਹੁਣ ਫੜੀ ਹੋਈ ਸਾਰਾ ਕੁਛ ਹੀ।
ਉਹ ਕਾਰਡ ਚੱਕ ਲਿਆ ਯੂਕੋ ਬੈਂਕ ਵਾਲਾ?
ਹਾਂ ਉਹ ਚੱਕ ਲਿਆ।
ਆ ਵੀ ਜੇਬ ਚ ਭਰ ਲਓ।
ਕੀ ਲਿਆ? ਇੱਥੋਂ ਤਾਂ ਮੈਨੂੰ ਲੱਗਦਾ ਨੀ ਤੁਹਾਨੂੰ ਜਗਰਾਵਾਂ ਤੋਂ ਮਿਲੂਗਾ ਸਮਾਨ, ਤਾਂ ਲੈਣ ਲੱਗ ਗਈ ਹੋਣੀ ਬਹੁਤ
ਕੀ?
ਅੱਜ ਆਪਾਂ ਨੂੰ
ਵੱਡੀ।
ਉਹ ਪਰ ਕੋਈ ਗੱਲ ਨਹੀਂ।
ਲੱਗਿਆ ਆਪਾਂ ਆਪਾਂ ਅੱਜ
ਉਹ ਟੋਕਨ ਉਹਨਾਂ ਨੇ ਹੁਣ ਦਿੰਦੇ ਹੀ ਪੰਜਾਹ ਸੌ ਆ, ਵੱਧ ਵਾੜਨੇ ਨਹੀਂ ਉਹਨੇ, ਬੰਦੇ ਤਾਂ ਖੜੇ ਹੋਣੇ ਆ ਉੱਥੇ।
ਆਪਾਂ ਪੌਣੇ ਛੇ ਨੂੰ ਪੌਣੇ ਛੇ ਨੂੰ ਤਿਆਰ ਹੋ ਕੇ ਉਤਰੇ ਆਏ ਸੀ ਡੇਲੀ।
ਸੱਤ ਵੱਜ ਗਏ, ਅੱਠ ਵਜੇ ਨੂੰ ਪਹੁੰਚੋਗੇ ਤੁਸੀਂ।
ਕੋਈ ਨਹੀਂ, ਦੇ ਪੰਜਾਬ ਦੇ ਨੇ ਭਾਈ।
ਦੇਖ ਲਿਓ, ਦੇਹਾਂ ਸ਼ੁਰੂ ਆ ਨੀ ਲੋਕ ਲੈਣਾ ਲਾ ਲਾ ਕੇ ਖੜੇ ਹੋਣੇ ਆ ਉੱਥੇ ਪਹਿਲਾਂ ਹੀ ਆਏ। ਮੰਮੀ ਚੱਲ ਯਾਰ ਰੋਟੀ ਖਾ ਲਾ ਯਾਰ।
ਹਾਂ, ਚੱਲ ਚੱਲ ਚੱਲੋ। ਹਾਂ, ਤੇਰੇ ਪਿਓ ਨੇ ਖਰੀ ਗਾੜੇ ਪਾ ਆਂਦਾ ਮੈਨੂੰ ਤਾਂ।
ਹਾਂ
ਹਾਂ, ਲਿਆ, ਕਿੱਥੇ ਆ ਕਾਰਡ?
ਪੁਰਾਣੇ ਨਹੀਂ ਹੁੰਦੇ ਤਾਂ ਮੈਂ।
ਦੇ ਸਹੀ ਦੇ।
ਹਾਂ ਯਾਰ, ਚ ਪਾ।
ਲੈ, ਉਹ ਜੇਬ ਚ ਪਾ ਲਿਆ ਯਾਰ, ਪੋਟਲੀ ਜੀ ਰੱਖ ਜਾ।
ਇਹ ਕੀ
ਕਾਰਡ ਤਾਂ ਆਈ ਨਹੀਂ ਜਾਣਾ ਪੈਣਾ ਜੀ ਪਾ ਕੇ ਅੰਦਰ।
ਲਾ।
ਲੈ, ਕਿਉਂ ਡਿੱਗਣ ਲੱਗਿਆ ਜੇਬ ਚੋਂ? ਉਹ ਰੋਟੀ ਖਾ ਲਾ ਪਹਿਲਾਂ, ਤੇਰੀ ਠੰਡੀ ਹੋ ਗਈ ਯਾਰ।
ਦੋ ਮਿੰਟ ਬੰਦ ਬੰਦ ਕਰੋ।
ਰੋਟੀ ਖਾ ਲਈ, ਪੈ ਜਾ ਹੁਣ ਘੰਟਾ।
ਪੈਣ ਨੂੰ ਮੈਂ ਬੁੱਢੀ ਹੋ ਗਈ।
ਆ ਦੇ ਕਿਉਂ ਦੇਖ ਮੁੱਛਾਂ ਲੱਗੀਆਂ।
ਮੂੰਹ ਸਾਫ਼।
ਇਹ ਚੱਕ
ਪੈਣ ਨੂੰ
ਚੱਕ ਲੈ ਝੋਲੇ ਝੂਲੇ, ਆ ਜਾ। ਜੇ ਤਾਂ ਮਿਲ ਗਿਆ ਕੋ ਤਾਂ ਠੀਕ ਆ, ਨਹੀਂ ਆਈ ਮੋੜ ਲਈ।
ਕਿਉਂ ਮੈਂ ਤਾਂ ਆਉਣਾ ਨਹੀਂ।
ਲੈ ਗਾਂ ਜਾ ਵੜਾਂਗੇ, ਪਹਿਲਾਂ ਹੀ ਮੈਨੂੰ ਪਤਾ ਸੀਗਾ ਐਂ ਕਹਿਣਾ ਵਾ।
ਕਿੰਨੀਆਂ ਕੰਟੀਨਾਂ ਆਪਣੇ ਜਗਰਾਉਂ ਇੱਕ
ਕੰਟੀਨਾਂ ਤਾਂ ਬਹੁਤ ਆ, ਬੱਦੋਵਾਲ ਵੀ ਹੈਗੀ ਆ, ਲੁਧਿਆਣੇ, ਹਲਵਾਰੇ।
ਉਹ ਉਧਰ ਰਹਿਣ ਸਲਿੱਪ ਜੀ ਫੜ ਲਈ ਉਹਨਾਂ ਨੂੰ।
ਆਹੋ ਫੜ ਲਿਆ। ਬਾਹਲੀ ਲੇਟ ਆ, ਸਵਾ ਸੱਤ ਹੋ ਗਏ।
ਚੱਲ ਕੁਛ ਨਹੀਂ ਹੁੰਦਾ ਲੇਟ ਨੂੰ, ਮੈਂ ਘੜੀ ਵੀ ਨਹੀਂ ਲਿਆਈ।
ਆਹ
ਕਿੰਨੇ ਵਜੇ ਆ?
ਪੌਣੇ ਸਵਾ ਸੱਤ।
ਫੇਰ
ਵਾਹਿਗੁਰੂ ਬਾਬਾ ਜੀ, ਫੇਰ ਕੀ ਦੇਖੀ ਜਾਏ।
ਦਸ ਵਜੇ ਖੁੱਲਣੀ ਹੈ ਕੰਟੀਨ ਤਾਂ।
ਹਾਂ,
ਕੰਟੀਨ ਤਾਂ ਦਸ ਵਜੇ ਖੁੱਲਣੀ ਆ ਯਾਰ, ਉੱਥੇ ਲਾਈਨਾਂ ਲੱਗ ਜਾਣੀਆਂ, ਤੈਨੂੰ ਜਾ ਕੇ ਦਿਖਾਉਨੇ ਆ।
ਕੁਛ ਨਹੀਂ ਲੈ, ਮੈਂ ਲੈ ਲੈਣਾ ਕਾਰਡ।
ਲੈ ਕਾਰਡ ਉੱਥੇ ਫਿਰ ਜਿੱਦੇਗੀ, ਉਹਦਾ ਕੀ ਫਾਇਦਾ?
ਕੁਛ ਨਹੀਂ ਜੱਦੀ ਉਹਦਾ। ਮੈਂ ਕਹਿ ਦੂੰ ਪਰਸੋਂ ਕੱਲ ਸਾਡਾ ਬਾਪੂ ਮਰ ਕੇ ਗਿਆ ਇਹਨਾਂ ਦਾ ਵੀ ਮਾਰ ਬਹਾਨੇ।
ਨਾ ਕੋਈ ਨਹੀਂ ਬਹਾਨਾ ਬੁਨਾ ਚੱਲਣਾ, ਜਿੰਨੇ ਮਰਜੀ ਬਹਾਨੇ ਮਾਰ ਲਾ।
ਹਾਂ, ਲਾ ਮੈਂ ਤਾਂ ਇਹ ਬਹਾਨਾ ਮਾਰ ਕੇ ਚੱਲ ਜਾਂਦਾ ਕੇ ਗਿਆ ਉਹ।
ਚੰਗਾ ਕੁਛ ਕਹੀ ਚੱਲ, ਉਹਨਾਂ ਨੂੰ ਸਾਰਾ ਹੀ ਪਤਾ।
ਹਾਂ,
ਕੱਲ ਤਾਂ ਉਹਨਾਂ ਨੇ ਕਹਿਣਾ ਊਂ ਹੀ ਕੰਟੀਨ ਬੰਦ ਸੀ ਭਾਈ,
ਆ ਹੋਵੇ, ਉਹਨੂੰ ਪਤਾ ਨਹੀਂ ਸੀ।
ਪਤਾ ਨਹੀਂ ਸੀ। ਉਹਨਾਂ ਨੇ ਕਹਿਣਾ ਪਹਿਲੀ ਰੇ ਆਏ ਹੋ।
ਹਮ, ਮੈਂ ਤਾਂ ਪਹਿਲੀ ਵਾਰੀ ਆਈ ਹਾਂ, ਚਾਰ ਪੰਜ ਮਹੀਨੇ ਹੋ ਗਏ।
ਆਪਣਾ ਕੋਈ ਨਾ, ਫਿਰ ਗਾਂ ਵਾਲੀ ਬੱਦੋਵਾਲ ਹੈਗੀ ਆ, ਹਲਵਾਰੇ ਹੈਗੀ ਆ।
ਇਹ ਫਿਰ ਹਲਵਾਰੇ ਜਾਣਾ, ਫਿਰ ਮੰਮੀ ਨੂੰ ਨਾਲ ਲੈ ਚੱਕ ਲਾਂਗੇ ਸਹੋਲੀ ਵਾਲੀ ਨੂੰ, ਉਹਨੇ ਅੱਜ ਆਉਣਾ ਹੀ ਆ।
ਹਲਵਾਰੇ ਦਾ ਮੇਰਾ ਫਿਰ ਬੱਦੋਵਾਲ ਫਿਰ ਹੈਪੀ ਭੈਣ, ਹੈਪੀ ਭੈਣੇ ਫਿਰ
ਹੈਪੀ ਨੇ ਵੀ ਆ ਹੀ ਜਾਣਾ।
ਨਾ ਕਿੱਥੇ ਆ ਵਿਚਾਰਾ।
ਉਹਨਾਂ ਦਾ ਹੁਣ ਦੋਨਾਂ ਦਾ ਪਲਾਨ ਬਣਿਆ ਹੋਇਆ।
ਦੇਖ ਲਾ ਹਜੇ ਸੜਕਾਂ ਖਾਲੀ ਪਈਆਂ ਨਾ, ਅੱਧੇ ਘੰਟੇ ਨੂੰ ਦੇਖੀ ਇੱਥੇ ਕੈ ਪੈ ਪੈ ਚੀ ਪੈ ਚੀ ਪੈ ਹੋਣੀ ਆ।
ਓਏ
ਹੂੰ
ਓਏ ਕੀ ਹੋ ਗਿਆ, ਡਰ ਗਈ ਸੀ?
ਕਿੱਥੇ ਆ ਕੰਟੀਨ?
ਕੰਟੀਨ ਤਾਂ ਹਜੇ ਉੱਧਰ ਆ।
ਓਏ, ਆਪਣੀ ਤਾਂ
ਕੰਟੀਨ ਤਾਂ ਤੁਸੀਂ ਅੱਜ ਮੈਨੂੰ ਲੱਗਦਾ ਨਹੀਂ ਸੱਜਣੋ ਬਈ ਹੋਊ ਹੱਲ ਆਪਣਾ।
ਭਾਈ ਵੀ ਨਹੀਂ ਆਏ ਸਬਜ਼ੀਆਂ ਵਾਲੇ, ਮਿਰਚਾਂ ਲੈਣੀਆਂ ਸੀ।
ਉਹ ਮੁੜਦੇ ਹਨ ਸਾਰੇ ਭਾਈ ਭੂਈ ਇੱਥੇ ਖੜੇ ਹੋਣਗੇ, ਦੇਖੀ ਚੱਲ।
ਟਰਾਲੀਆਂ ਖੜੀਆਂ।
ਮੈਨੂੰ ਕੰਟੀਨ ਹੀ ਅੱਜ ਬੰਦ ਲੱਗਦੀ ਆ ਵੀ, ਇਕੱਠ ਹੀ ਹੈ ਨਹੀਂ ਜਮਾਂ ਹੀ।
ਲੈ ਲਓ,
ਹੈਲੋ,
ਹਾਂ,
ਸਤਿ ਸ੍ਰੀ ਅਕਾਲ। ਹੋ ਗਿਆ ਇੱਧਰ ਦਾ ਕੰਮ ਲੱਗਦਾ ਮੈਨੂੰ।
ਕਿਉਂ ਗੱਡੀਆਂ ਤਾਂ ਖੜੀਆਂ ਦੋ, ਉਹ ਪਰੇ ਖੜੀ ਆ।
ਗੱਡੀਆਂ ਤਾਂ ਖੜੀਆਂ
ਚਲੋ।
ਹੂੰ, ਬੈਠੇ ਆ ਉਹਦੇ ਬੁੜੀਆਂ
ਉਹ ਉੱਥੇ, ਹੁਣ ਦੇਖ ਕੇ ਖੜ ਜਾ, ਦੇਖ ਕੇ ਆਉਣਾ ਮੈਂ।
ਆਓ, ਉਹਦੇ ਬੰਦੇ ਬੈਠੇ
ਬੈਠੇ ਆ।
ਓਏ ਦੂਜਾ ਗਰੋਸਰੀ ਵਾਲਾ ਹੋਊ,
ਨਹੀਂ,
ਪੁੱਛ ਗਿਆ ਉਹ ਤਾਂ।
ਮੈਂ ਜਾ ਕੇ ਆਉਣਾ।
ਕੀ ਆਂਦੇ?
ਹਾਂ,
ਚਲੋ ਲੁਧਿਆਣੇ ਨੂੰ।
ਕੀ ਹੋ ਗਿਆ?
ਕਿਉਂ,
ਕਰਾਤਾ ਕੰਮ ਉਹੀ ਬਸ ਹੈ ਨਹੀਂ ਅੱਜ ਇੱਥੇ ਦਾ ਸਮਾਨ ਹੀ ਮੁੱਕ ਗਿਆ ਕਹਿੰਦੇ, ਤਾਂ ਹੀ ਦਾ ਇਕੱਠ ਹੈ ਨਹੀਂਗਾ।
ਕੀ ਹੋ ਗਿਆ ਹੁਣ ਕਿਤੇ?
ਮੁੱਕ ਕਿਵੇਂ ਗਿਆ? ਕੱਲ ਤਾਂ ਮੈਸੇਜ ਆਇਆ ਹਜੇ ਵੀ ਸਮਾਨ ਭਰਨਾ ਵਾ।
ਉਹ ਕੱਲ ਹੀ ਬਾਹਲਾ ਇਕੱਠ ਸੀ, ਉਹ ਕੰਟੀਨ ਵਾਲੀ ਆਂਟੀ ਕਹਿੰਦੀ ਹਾਂ ਕਿ ਮੈਂ ਤੁਹਾਨੂੰ ਕਹੀ ਤਾਂ ਗਿਆ।
ਹੂੰ
ਚਲ ਕੋਈ ਨਾ, ਉਧਰ ਨੂੰ ਪਾ ਲਓ ਗੱਡੀ।
ਹਾਂ ਉਤਰ ਗਿਆ, ਕਹਿਣਾ ਬੈਠੋ ਉੱਥੇ। ਚੱਲ ਮੰਮੀ ਇਹ ਬੈਠੋ ਉੱਥੇ ਉੱਤਰ ਕੇ ਨੰਬਰ ਲੱਗ ਗਿਆ ਨਾ, ਨੌਂ ਵਜੇ ਖੁੱਲੂ।
ਚਲੋ
ਸਾਰੇ ਹੀ ਚੱਲਦੇ ਆਪਾਂ।
ਇੱਕ ਭਾਈ ਉਹ ਬੈਠ, ਤੂੰ ਵੀ ਜਾ ਵੜਾ, ਜਾਣਾ ਤਾਂ ਜਾ।
ਚਲੋ ਚਲੋ, ਆਹੋ ਹੈਗੀ ਜਗ੍ਹਾ ਬਹਿਣ ਨੂੰ।
ਮੈਂ ਕੰਮ ਹਾਂ, ਉਹਦੇ ਕੁਰਸੀਆਂ ਲੱਗੀਆਂ ਉੱਥੇ ਮੈਨੇ।
ਚੱਲ।
ਚਲੋ ਮੀਂਹ ਆ ਗਿਆ, ਸਾਰਾ ਕੁਝ ਖਾਲੀ ਅੱਜ, ਕੰਟੀਨ 'ਚ ਸਮਾਨ ਵੀ ਹੈ ਨਹੀਂ। ਚਲੋ ਚੱਲ ਗਏ ਘਰ ਨੂੰ ਮਿੱਤਰੋ। ਉਹ ਆਉਂਦੀਆਂ ਤੇਰੀਆਂ ਦੇਖ ਕੇ ਮੈਂ ਮਾਵਾਂ ਧੀਆਂ ਦੋਵੇਂ। ਸਮਾਨ ਮਿਲਿਆ ਨਹੀਂ ਹੁਣ, ਸਮਾਨ ਥੋੜਾ ਹੀ ਸੀਗਾ ਕੰਟੀਨ 'ਚ। ਨਾਲੇ ਮੈਂ ਕਹੀ ਗਿਆ ਵੀ ਲੁਧਿਆਣੇ ਚੱਲਦੇ ਆ, ਲੁਧਿਆਣੇ ਚੱਲਦੇ ਆ, ਨਹੀਂ ਜਗਰਾਵਾਂ ਹੀ ਜਾਣਾ। ਆ ਜਾਓ ਹੁਣ। ਤੈਨੂੰ ਕਿਹਾ ਸੀ ਨਾ ਵੀ ਨਹੀਂ ਸਮਾਨ ਹੋਣਾ, ਮੇਰੀ ਤਾਂ ਮੰਨਦੀਆਂ ਨਹੀਂ ਹੁੰਦੀਆਂ ਦੋਵੇਂ ਜਾਣੇ।
ਹੁਣ ਨਹੀਂ ਜਗਰਾਵਾਂ ਦੀ ਕੰਟੀਨ, ਉੱਥੇ ਚੱਲਿਆ ਕਰਾਂਗੇ ਲੁਧਿਆਣੇ।
ਆਹ ਮੀਂਹ ਆ ਗਿਆ।
ਪੰਦਰਾਂ ਅਸਲ ਨਹੀਂ, ਵੀਹ ਨੂੰ ਲੱਗੂ ਸਮਾਨ ਪੂਰਾ।
ਉਹ ਵੀ ਬੂ ਨੂੰ ਮੰਮੀ ਕਿੱਥੇ ਆ?
ਕੱਲ ਲੱਗਿਆ
ਉਨੱਤੀ ਤਰੀਕ ਨੂੰ ਲੱਗਦਾ ਕਹਿੰਦੇ।
ਆਪਾਂ ਲੈ
ਉਹ ਮੁੰਡਾ, ਕਹਿੰਦਾ ਕੱਲ ਲੱਗਿਆ ਸੀ, ਕਹਿੰਦਾ ਸਮਝ ਹੀ ਨਹੀਂ ਆਉਂਦੀ ਗਿਆ ਕਿੱਥੇ। ਕਹਿੰਦਾ ਅਸੀਂ ਕੱਲ ਉਦੋਂ ਕੋਲਗੇਟ ਪੁੱਛਦੇ ਸੀ ਨਾ, ਉਹ ਕਹਿੰਦਾ ਇੰਨੀਆਂ ਲਾਈਆਂ ਸੀ, ਕਹਿੰਦਾ ਦਿਖੀ ਹੀ ਨਹੀਂ ਕਿਤੋਂ।
ਕੋਲਗੇਟ ਕੋਲਗੇਟ ਦਾ ਹੁਣ ਇਧਰੋਂ ਆਈਆਂ ਸਮਾਨ ਫਿਰ ਮੈਂਟੋ ਮੈਂਟ ਹੀ ਜਾਂਦਾ। ਅੱਜ ਤਾਂ ਲੁਧਿਆਣੇ ਸਮਾਨ ਲੱਗਿਆ ਸੀ, ਲੁਧਿਆਣੇ ਸਾਰਾ ਸਮਾਨ ਮਿਲਣਾ ਹੀ ਤੁਹਾਨੂੰ। ਮੈਂ ਕਹੀ ਗਿਆ ਮੇਰੀ ਮੰਨੀ।
ਚਲ ਹੁਣ ਸਮਾਨ ਰੱਜਣ ਕੀ ਰਹਿ ਗਿਆ? ਚਾਹ ਪੱਤੀ ਕੋਈ ਰਹਿ ਗਈ ਤੇ ਕੋਲਗੇਟ ਰਹਿ ਗਿਆ।
ਚਾਹ ਪੱਤੀ, ਕੋਲਗੇਟ, ਜਿਹੜੀ ਮੇਨ ਚੀਜ਼ ਸੀ, ਤੇਲ ਤੂਲ ਸਾਰਾ ਕੁਝ ਤਾਂ ਰਹਿ ਗਿਆ। ਆਹ ਤੇ ਆ ਗਿਆ college R D A V D A V college ਦੇ ਵਿੱਚ ਕੌਣ ਕੌਣ ਪੜ੍ਹੇ, ਇੱਕ ਵਾਰੀ ਉਹ ਵੀ ਹਾਜ਼ਰੀ ਲਵਾ ਦਿਓ।
ਮੜੇ ਆਹੋ,
ਹੁਣ ਲੈਣਾ ਆਪਾਂ ਗੁੜ, ਫਿਰ ਤਾਂ ਮੰਡੀ ਜੀ ਜਾਣਾ ਪੈਣਾ।
ਹੂੰ
ਫਿਰ ਇੱਕ ਦੁਕਾਨ ਤੋਂ ਹੀ ਚੱਕ ਲਓ ਯਾਰ, ਕਿੱਥੇ ਬਾਅਦ ਚੋਂ ਫੇਰ।
ਸਾਰਾ ਇੱਕ ਤੋਂ ਹੀ ਚੱਕ ਲਓ, ਵਾਰ-ਵਾਰ ਕਿੱਥੋਂ ਚੱਕਣਾ।
ਆਹੋ ਆ ਜੀ ਫਿਰ ਇੱਥੋਂ ਹੀ।
ਉੱਥੇ ਮਿਲ ਜਾਂਦਾ ਸਾਰਾ ਕੁਝ ਇਹਨਾਂ ਦਾ, ਜਿੱਥੇ ਗੁੜ ਲੈਣਾ।
ਕੀ ਲਿਆਓ? ਪ੍ਰੇਮ ਕਿਉਂ ਲੈ ਲਓ।
ਆਹੋ।
ਇਹ ਆ ਮੰਡੀ ਆਪਣੇ ਜਗਰਾਵਾਂ ਸ਼ਹਿਰ ਦੀ ਸੋਹਣੇ।
ਹੈਪੀ ਭੈਣੇ ਦਾ ਫੋਨ ਆ ਗਿਆ।
ਇੱਥੇ
ਹਾਂਜੀ, ਕਿਵੇਂ ਭੈਣੇ?
ਇੱਥੇ ਦੁਸਹਿਰਾ ਲੱਗਦਾ ਹੁੰਦਾ ਇੱਕ
ਓਕੇ,
ਹੂੰ
ਮੰਡੀ ਵਾਲਾ ਇੱਥੇ ਲੱਗਦਾ ਹੁੰਦਾ।
ਕਿਵੇਂ ਹੋ? ਅਸੀਂ ਜਗਰਾਉਂ।
ਭੱਜੇ ਕੀ ਫਿਰਦੇ ਆ, ਸਮਾਨ ਲੈਣ ਆਏ ਸੀ, ਕੁਛ ਨਹੀਂ ਮਿਲਿਆ। ਮੈਂ ਵੀ ਨਾਲ ਆ ਉਹ ਤੇ ਆਪਣੀ
ਕੀ
ਇੱਥੋਂ ਲੈਨੇ ਆ ਪ੍ਰੇਮ ਕਿਉਂ ਆ ਇੱਥੋਂ
ਇਹ ਤਾਂ ਪੀਪੀ ਵੇ ਗੱਲੇ।
ਕੀ ਆ?
ਪੀਪੇ ਨਹੀਂ, ਉਹਦੇ ਖੂੰਜੇ ਦੀ ਦੁਕਾਨ ਆ ਪ੍ਰੇਮ ਕੀ। ਆਹ ਦੇ ਇੱਥੋਂ ਲੈਨੇ ਆ।
ਆਹੋ, ਸਾ ਚਾਹ ਸਵਾਲ ਲਾ, ਚਾਹ ਸਵਾਲ
ਪਹਿਲਾਂ ਭੰਗੜਾ ਪਾਉਣਾ।
ਇਹ ਆ ਪੁਰਾਣੀ ਦੁਕਾਨ,
ਕੇ ਇੱਥੇ ਵਿੱਚ ਪਾ ਕੇ ਦੇਖੀ ਜਾਣੀ।
ਓਕੇ।
ਨਾਨਕੇ ਵਾਲੇ ਸਾਰੇ ਇੱਥੋਂ ਸਮਾਨ ਲੈਂਦੇ ਹੁੰਦੇ। ਆਪਾਂ ਵੀ ਪਹਿਲਾਂ ਖੰਡ ਪਾਠ ਹਾਂ,
ਹਾਂ, ਤੁਸੀਂ ਕਿਹੜਾ ਪਾਇਆ ਸੀ ਬਲੌਗ ਹਨਾ, ਉਹ ਬਲੈਕ ਆਊਟ ਤੋਂ ਪਹਿਲਾਂ, ਪਿਆਰਾ ਲਾਲ।
ਹੂੰ, ਕਦੋਂ ਆਉਣਾ? ਮੈਂ ਕਹਿੰਦੀ ਆਉਣਾ। ਹੈਂ,
ਨਾਲੇ ਆ ਜਾਣਾ ਮੀਂਹ ਮੂੰਹ ਕਿੱਥੇ ਦੇਖਣਾ।
ਇਹ ਕਹਿੰਦੇ ਅਸੀਂ ਬਾਰਾਂ ਵਜੇ ਤੱਕ ਦੇਖਾਂਗੇ, ਜੇ ਮੀਂਹ ਹਟ ਗਿਆ ਆਵਾਂਗੇ, ਨਹੀਂ ਨਹੀਂ ਆਉਂਦੇ।
ਚਲੋ ਫਿਰ ਚਲੋ ਉਤਰੋ ਵੀ ਕਰਾਂ। ਚਲੋ ਜੀ।
ਤੇ ਹੈਪੀ ਭੈਣੇ, ਫਿਰ ਜੇ ਤੁਸੀਂ ਆ ਗਏ ਹਨਾ ਤਾਂ ਵੀ ਸਾਨੂੰ ਦੱਸ ਦਿਓ, ਜੇ ਨਹੀਂ ਆਉਣਾ ਹੋਣਾ ਫਿਰ ਅਸੀਂ ਤਾਂ ਮੱਥਾ ਟੇਕ ਕੇ ਆਈਏ, ਕਿਉਂਕਿ ਕੱਲ ਨੂੰ ਫਿਰ ਜਾਣਾ ਉੱਥੇ, ਕੜਾਈਆਂ ਚੜੀਆਂ ਹੋਣੀਆਂ, ਤਾਂ ਕਰਕੇ ਫਿਰ ਮੰਮੀ ਕਹਿੰਦੀ ਪਤਾ ਨਹੀਂ।
ਸਾਡਾ ਤਾਂ ਮੁੱਢ ਹੀ ਇਹ ਹੈ ਬਾਪੂ ਮੇਰੇ ਜਿਉਂਦੇ ਦਾ ਹੀ।
ਆਹੋ, ਕਰਨੀ ਆ ਗੱਲ ਫਿਰ ਬਿੰਦਰ
ਹੈਂ
ਪ੍ਰੇਮ ਕੇ ਹੀ ਆ ਸਾਡਾ ਤਾਂ ਮੁੱਢ ਪਹਿਲਾਂ ਤੋਂ ਹੀ।
ਭੈਣੇ ਨੂੰ। ਮੰਮੀ ਕਹਿੰਦੀ ਸੀ ਅੱਜ ਚੱਲੀਏ, ਮੈਂ ਕਿਹਾ ਕੱਲ ਨੂੰ ਹੀ ਚੱਲਾਂਗੇ ਫਿਰ।
ਵਿਆਹਾਂ ਨੂੰ ਊਂ ਵੀ ਸੌਦਾ ਇੱਥੇ ਹੀ ਲੈ ਕੇ ਜਾਂਦੇ ਹਾਂ ਅਸੀਂ ਤਾਂ।
ਫਿਰ ਕੱਲ ਨੂੰ ਰਾਤ ਨੂੰ ਪਾਰਟੀ ਆ, ਫਿਰ ਪਰਸੋਂ ਨੂੰ ਮੁੜ ਆਵਾਂਗੇ।
ਆਪਾਂ ਵੀ ਇੱਥੇ ਹੀ ਲਿਜਾਣ ਲੱਗ ਗਏ ਝੋੜਾਂ ਤੋਂ ਵੀ ਹੁਣ।
ਚਲੋ ਵੀ ਉਤਰੋ ਕਰਾਂ।
ਚਲੋ ਕਰਦੇ ਮਾੜੇ, ਲੈ ਲਈਏ, ਇੱਕ ਦੋ ਚੀਜ਼ਾਂ ਰਹਿ ਗਈਆਂ ਲੈਣ ਵਾਲੀਆਂ।
ਦੇ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਚੀਜ਼ ਜਿਹੜੀ ਲੈਣੀ ਆ ਉਹ ਨਹੀਂ ਲੈਣੀ।
ਦਲੀਆ ਇੱਥੋਂ ਲੈ ਲਈਏ ਕਿ ਚੱਕੀ ਤੋਂ ਲੈ ਲਈਏ?
ਚੱਕੀ ਤੋਂ ਲੈ ਲਈਏ ਕਿ ਆਹੀ ਲੈ ਲਈਏ?
ਇਹ ਲੈ ਲਓ, ਉਹ ਇੱਕ ਚੀਜ਼ ਹੀ ਆ ਯਾਰ।
ਇਹ ਨਾਲੇ ਛਾਂਟਿਆ ਹੁੰਦਾ ਹਨਾ।
ਹੂੰ, ਆ ਵੀ ਲੈ ਲੈ ਇੱਕ ਸੱਤ ਮੁੱਲਾ ਭੁੱਜ ਗਿਆ।
ਦੋ ਪੈਕਟ ਹੋ।
ਆਹ ਛੋਲਿਆਂ ਦਾ।
ਆਹ ਤਾਂ ਗੇਟ ਹੁਣ ਬਣਾਇਆ, ਪਹਿਲਾਂ ਤਾਂ ਇੱਥੇ ਪੁਰਾਣਾ ਬਹੁਤ ਸੋਹਣਾ ਬਣਾਇਆ ਹੁੰਦਾ ਸੀਗਾ, ਪਰ ਉਹ ਸਮੇਂ ਦੇ ਹਿਸਾਬ ਨਾਲ ਡਿੱਗਣ ਲੱਗ ਗਿਆ ਸੀਗਾ। ਅੱਜ ਫੇਰ ਦੂਜੀ ਵਾਰ ਸੰਗਤਾਂ ਸੋਕੀ ਦੇ ਸਮੋਸੇ ਖਾਣ ਆਈਆਂ। ਮੰਮੀ ਤੇਰਾ ਤਾਂ ਬੰਦ ਆ।
ਹੋਰ ਇੱਕ ਚੀਜ਼
ਸਮੋਸਾ ਸੋਕੀ ਦਾ ਤੇਰਾ ਬੰਦ, ਡੋਸਾ ਖਾ ਲਾ।
ਅੱਜ ਆਪਾਂ ਅੱਜ ਮੋਮ ਨੇ ਪਹਿਲੀ ਵਾਰ ਕਿਹਾ ਵੀ ਮੈਂ ਡੋਸਾ ਨਹੀਂ ਖਾਣਾ।
ਹਾਂ, ਅੱਜ ਕਹਿੰਦੀ ਨਹੀਂ ਖਾਣਾ ਡੋਸਾ।
ਅੱਗੇ ਤਾਂ ਕਹਿੰਦੇ ਹੁੰਦੇ ਮੈਂ ਖਾਣਾ।
ਸਾਜਰਾ ਨਾ ਹਜੇ ਗਿਆਰਾਂ ਦਾ ਵੱਜੇ ਆ।
ਹੱਬ ਗਈ ਕੰਟੀਨ ਜੀ ਤੇ।
ਕੰਟੀਨ ਤੇ ਹੰਬ ਗਈ। ਲੈ ਗਿਆ ਚਾਹ ਕੰਟੀਨ ਤੇ ਜਾਣ ਦਾ? ਮੈਂ ਕਿੰਨੇ ਦਿਨਾਂ ਦੀ ਕਰਦੀ ਸੀ।
ਇੱਕ ਗੱਲ ਆ, ਦੇ ਦੁਕਾਨ ਤੋਂ ਇੱਕ ਝੋਲਾ ਉਨੇ ਦਾ ਆਇਆ ਵਾ, ਕਿੰਨਾ ਫਰਕ ਆ ਨਾ ਰੇਟ ਦਾ ਸੱਚੀ।
ਸਹੀ ਗੱਲ ਆ। ਚੱਕ ਦਿਓ ਫੱਟੇ। ਸੰਗਤ ਜੀ ਤੁਹਾਡਾ ਬੰਦ ਹੈ, ਚਲੋ ਖਾ ਲਓ ਅੱਜ। ਸੰਗਤ ਜੀ ਤੁਸੀਂ ਖਾ ਸਕਦੇ।
ਹਾਂ ਫਿਰ ਕੀ ਆ, ਖਾਣਾ ਚਾਹੀਦਾ।
ਬੰਦ ਤੇਰਾ ਵੀ ਆ ਮੁੰਦਰੀ ਅੱਜ, ਬਸ ਆਖਰਲਾ ਦਾ ਨਾ ਖਾ ਲਾ, ਇਦੋਂ ਬਾਅਦ ਨਹੀਂ ਖਾਣਾ। ਚਲੋ ਜਾਮ ਲੱਗ ਗਿਆ ਲੱਗਦਾ ਅੱਜ ਤਾਂ, ਜਾਮ ਲੱਗ ਗਿਆ। ਇਧਰੋਂ ਮੰਮੀ ਨੇ ਵੀ ਜਾਮ ਲਾਤਾ, ਇਹ ਤਾਂ ਤਾਂ ਮਾਝੇ ਤੇ ਹੋਈ ਵੀ ਆ। ਮੂੰਹ ਨਾਲ ਹੀ ਚੱਕਦੇ ਯਾਰ, ਪੈਪ ਤਾਂ ਸੂਟਾ ਜਿਹਾ ਮਾਰ ਜਾਂਦੀ ਆ। ਚੱਕ ਦੇ ਫੱਟੇ ਮੂੰਹ ਨਾਲ ਹੀ। ਚੱਕੋ ਜੀ ਸਮੋਸੇ, ਉਦੋਂ ਸਮੋਸੇ ਸਮੋਸੇ ਕਰਦੀ। ਗਾਹ ਨੂੰ ਗਾਹ ਨੂੰ ਨੀ ਲੈ ਕੇ ਆਉਂਦਾ, ਜਿਹੜਾ ਖਾਊਗਾ ਉਹੀ ਆਊਗਾ।
ਢਿੱਡ ਭਰ ਗਿਆ।
ਆਪਾਂ ਨੂੰ ਨਿਮੇੜਤੀ ਆਪਦੀ ਪਲੇਟ।
ਆ ਵੀ ਖਾ ਲਓ।
ਕਿਉਂ ਵੰਡ ਵਾਲਾ ਬਣਨਾ ਮੈਂ? ਸ਼ੋਕੀ ਦੇ ਸਮੋਸੇ ਖਾ ਕੇ ਆ ਡੱਬੇ ਚੋਂ ਸੰਤਰੇ ਵਾਲੀਆਂ ਟੌਫੀਆਂ ਕਿਹਨੇ ਕਿਹਨੇ ਖਾਧੀਆਂ ਕੱਢ ਕੇ, ਉਹ ਵੀ ਜ਼ਰੂਰ ਦੱਸਿਓ।
कलर लेना।
ਨਹੀਂ ਨਹੀਂ, ਹੋਰ ਹੈਗੇ ਆ, ਹੋਰ ਕੇ
ਤੂੰ ਦੇ ਕਿਹੜਾ ਲੈਣਾ?
हाँ हाँ नमे
ਦਿਖਾਇਓ।
ਹਾਂ ਹੋਰ ਦਿਖਾਇਓ ਕਿਹੜੇ ਆ ਤੁਹਾਡੇ ਕੋਲ।
कलर देख लो, केड़ा कलर का लेना
इसमें ਉਹ ਦਿਖਾਇਓ ਮੈਨੂੰ ਸੈਕਿੰਡ ਵਾਲਾ। ਹਾਂ, ਇਹ ਵਾਲਾ,
वाला।
ਪੰਜਾਬੀ ਬੋਲ ਯਾਰ।
ਆਹ ਵਾਲਾ ਦਿਖਾਇਓ ਮੈਨੂੰ, ਦਿਖਾਇਓ ਪਹਿਲਾਂ ਹੀ ਲਾ ਕੇ ਕਿੱਦਾਂ ਦਾ, ਫਿਰ ਮੈਂ
ਆਹਾ
ਖੋਲ ਸਕਦੀ ਆ।
ਖੋਲ ਲਾ।
फिर लिफाफा से बेकार हो जाए ताई तो बेकार भाई पड़े तो।
ਹੈਪੀ ਹੋਮ।
ਆਏ ਆਏ ਤੇ ਚਾਰ ਚਾਬੀਆਂ ਟੰਗੀਆਂ ਨੇ। ਇਹ ਆਈ ਹੋਊਗਾ ਨਵਾਂ?
ਕੋਈ ਹੋਰ ਲੈ ਲਾ।
हाँ नहीं नमा तो अच्छा होगा।
ਨਵਾਂ ਵੀ ਦਿਖਾ ਦਿਓ, ਨਵਾਂ ਲਿਆ
ਕਿੱਥੇ ਪਏ ਨਵੇਂ ਤੁਹਾਡੇ? ਅੰਦਰ ਪਏ ਆ।
हाँ
ਆਈਏ ਉੱਤਰ ਕੇ।
कोई नहीं मिलांदी ना फिर
ਲਿਆ ਦੰਨੀ ਆ। ਉਹ ਲੈ ਲੈ ਯਾਰ।
ਇੱਕ ਇਹ ਲਿਆ ਦੋ। ਕਿਹੜਾ
पेड़ वाला ला के देवे।
ਫੇ ਉਹ welcome ਵਾਲਾ ਲੈ ਹੋਰ।
ਪੇੜ? ਸਾਰੇ ਹੀ ਲਿਆ ਕੇ ਦਿਖਾ ਦਿਓ ਇੱਕ ਇੱਕ ਨਵਾਂ। ਆਹ ਤੇ ਸਾਰੇ ਹੀ ਲਿਆਉਂਦੇ ਨਵਾਂ ਇੱਕ ਇੱਕ।
ਹਾਂ ਉਹ Welcome ਵਾਲਾ ਸੋਹਣਾ, welcome.
ਦੇਖਿਆ, ਮੈਂ ਕਿਹਾ ਸੀ ਨਾ ਪੇਟੀਐਮ ਹੋ ਜਾਊਗਾ।
ਆ ਉਹਨਾਂ ਨੂੰ ਪਤਾ ਵੀ ਬੰਦਾ ਆ ਗਿਆ ਨਾਲ ਜਨਾਨੀ ਦੇ, ਇਹ ਤਾਂ ਹੁਣ ਲੈ ਕੇ ਹੀ ਜਾਊਗੀ।
ਮੂੜੇ ਤਾਂ ਆਪਾਂ ਉਦੋਂ ਸਿਆਲਾਂ ਚ ਲੈ ਕੇ ਜਾਵਾਂਗੇ।
ਉਹ ਚੱਕ ਦੇ ਕਿਹੜਾ ਲੈਣਾ ਹੁਣ?
ਮੂੜੀ ਦਿਖਾਇਓ।
Welcome ਵਾਲਾ ਹੈ ਨਹੀਂ ਜੀ ਉਹ?
Welcome.
Welcome वाला है, होगा फिर अंदर होगा काफी टाइम।
ਹਾਂ ਦਿਖਾਇਓ। ਆਹ
ਕੀ ਚਾੜ ਲਿਆ?
ਮਿੱਠੇ ਪਕੌੜੇ, ਗੁਲਗੁਲੇ।
ਮਿੱਠੇ ਗੁਲਗੁਲੇ।
ਹੂੰ।
ਮੀਨਿੰਗ ਲੈ ਕੇ ਆਏ ਆ?
ਹੂੰ ਹੂੰ
ਮੱਥਾ ਟੇਕਣਾ ਮਾਈ ਦੇ। ਅੱਛਾ, ਇੱਕੀ ਦਿਨ ਹੋ ਗਏ ਅੱਜ, ਸਵਾ ਨਾਲੇ ਕਹਿੰਦੇ ਸਵਾ ਮਹੀਨੇ ਤੇ ਹੁੰਦਾ।
ਹੂੰ ਚੱਲ ਰੱਖੀਆਂ ਦੇ ਦੇ ਜਾਣਾ।
ਇੱਕੀਆਂ ਤੇ ਵੀ ਸਵਾ ਮਹੀਨੇ ਦਾ ਚੌਲ ਚੂਲ ਨਹੀਂ ਖਾਣੇ ਹਨਾ।
ਹੂੰ
ਥੰਮ ਬਣਾਉਣੀ ਆ, ਥੰਮ ਥੰਮ ਸੁੱਖ ਦੇ ਹੁੰਦੇ ਆ ਨਾ।
ਹੂੰ ਸਾਹਮਣੇ ਜਾਂਦਾ ਉੱਥੇ।
ਉਹ ਦੇਖੀ ਤਾਂ
ਉਹ ਗਿੱਲੀ ਸੀ ਚਾਹ ਪਾਣੀ ਪਾਣੀ ਦਾ।
ਲਾ ਪੜਾਕੇ ਪਵਾ ਤੇ ਉਹ ਟੁੱਟ ਜਾਣੀਆਂ ਹੁਣ, ਹੁਣ ਤਾਂ ਜਾਣ ਦੇ ਕੋਈ ਨਾ।
ਲਾ ਐਵੇਂ ਮੈਂ ਮੱਚਣਾ।
ਦੇਖ ਕੇ ਚੱਕਣੀ ਸੀ, ਸਿੱਟੇ ਪਏ ਹੋਣੇ ਆ ਮੀਂਹ ਦੇ। ਚਲੋ ਬਈ ਮੱਥਾ ਟੇਕ ਆਈ। ਹੁਣ ਮਾਤਾ ਨੂੰ ਕਹਿਣੀ ਠੰਡੀਆਂ ਜੋਤਾਂ ਵਾਲੀ ਮਾਤਾ ਭੁੱਲ ਬਖਸਾਈ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਨਹੀਂ ਬਈ ਬਸ ਚੱਲ ਗਏ ਹੁਣ, ਲੈਣਾ ਲੂਣਾ ਦਾ ਨਹੀਂ ਕੋ।
ਹੂੰ
ਚੌਲ ਲੈਣਾ।
ਚੌਲ ਚੌਲ ਦਈ ਦੇ ਹੁੰਦੇ ਆ ਹੈਂ,
ਆਹੋ, ਖੰਡ ਲਿਆਈ, ਚੌਲ ਇੱਥੇ ਲੈ ਲਓ।
ਫਿਰ ਚੌਲ ਬਣਾ ਕੇ ਲੈ ਜਾਂਦੀਆਂ ਤੂੰ ਤਾਂ।
ਹੂੰ ਹੁਣ ਕਿੱਥੇ ਬਣਨੇ ਸੀ ਚੌਲ, ਉੱਥੇ ਬਣ ਹੀ ਜਾਂਦੇ ਆ।
ਚਲ
ਆਪਾਂ ਬਣਾ ਲਏ
ਚੁੱਲ੍ਹਾ ਬਣਾ
ਹੁਣ ਲੰਗਰ ਚ ਪਾ ਦਾਂਗੇ ਸੇਵਾ।
ਗੋਲਗਲੇ ਬਣਾ ਲਏ।
ਚਲੋ ਮਾਮੋ ਦੇ ਕਰਾਂ ਚਾਵਲ ਆ ਮਾਮੋ ਜਾਨ। ਚੁੰਨੀ ਚੰਨੀ ਤਾਂ ਨਹੀਂ ਲੈਣੀ ਮਾਤਾ ਦੀ?
ਹਾਂ, ਲਵਾਂਗੇ ਸਮਾਨ।
ਹੂੰ ਹੂੰ ਲੈਣਾ ਸਮਾਨ,
ਅੱਜ ਤਾਂ ਸਾਰਾ ਹੀ ਸਮਾਨ ਲੈਣਾ ਪੈਣਾ ਹਨਾ। ਕੀ ਕੀ ਹੋਊਗਾ?
ਸ਼ਿੰਗਾਰ ਦਾ ਸਮਾਨ ਤੇ ਲਾਲ ਚੁੰਨੀ।
ਚਲੋ ਜੀ, ਅੱਜ ਤੋਂ ਹੁਣ ਕੁੜੀ ਨੇ ਰਸੋਈ ਚ ਨੂੰ ਹੋ ਜਾਣਾ ਹੈ। ਹੁਣ ਬਣਾਇਆ ਕਰੂ ਨਵੀਆਂ ਨਵੀਆਂ ਡਿਸ਼ਾਂ ਖਾਣ ਪੀਣ ਵਾਲੀਆਂ, ਇਹਦੀਆਂ ਬੰਦਾ ਪਰ ਸਾਨੂੰ ਬਣਾ ਕੇ ਖਵਾਇਆ ਕਰੂ ਇਹ।
ਹੂੰ ਲੈ ਲੈ,
ਲੈ ਹੀ ਹੈਨਾ ਮੰਮੀਏ, ਇਹਦਾ ਫਿਰ ਮੋਟੀ ਹੋ ਜੂ।
ਹੂੰ ਹੂੰ
ਇਹ ਬਣਾਇਆ ਕਰੂ, ਅਸੀਂ ਖਾਇਆ ਕਰਾਂਗੇ। ਰਾਜੇ ਰਾਜੇ ਖਾਣਗੇ, ਬਿੱਲੀਆਂ ਬਿੱਲੀਆਂ ਬਣਾਉਣਗੀਆਂ।
ਬਿੱਲੀ ਨੇ ਲੂਣ ਮਿਰਚ ਦੇ ਦੀ ਨਹੀਂ ਰੱਜ ਜਾ ਕਰਨਾ।
ਥੰਮ ਦੇਣਾ ਪੈਂਦਾ ਹਨਾ, ਜਿਹਨੂੰ ਵੱਧ ਟਾਈਫਾਇਡ ਹੋਵੇ, ਵਿਗੜਿਆ ਹੋਵੇ, ਥੰਮ ਸੁੱਕਣਾ ਪੈਂਦਾ।
ਹੂੰ
ਥੰਮ ਹੁਣ ਕਈਆਂ ਨੂੰ ਥੰਮ ਨਹੀਂ ਪਤਾ ਹੁੰਦਾ।
ਗੋਲਗਲੇ।
ਥੰਮ ਹੁੰਦੇ ਆ ਜੀ ਮਿੱਠੇ ਗੁਲਗੁਲਿਆਂ ਨੂੰ ਥੰਮ ਕਹਿ ਦਿੰਦੇ ਆ। ਉਹ ਫਿਰ ਜਦੋਂ ਸੁੱਖ ਪੂਰੀ ਹੁੰਦੀ ਆ ਜਾਂ ਕਈ ਇੱਕੀਆਂ ਦਿਨਾਂ ਤੇ ਚੜਾ ਜਾਂਦੇ ਆ, ਕਈ ਸਵਾ ਮਹੀਨਿਆਂ ਤੇ। ਅਸੀਂ ਅੱਜ ਇੱਕੀਆਂ ਦਿਨਾਂ ਬਾਅਦ ਨੂੰ ਚੜਾਉਣਾ ਆ ਥੰਮ ਸੁੱਖਿਆ ਹੋਇਆ ਜੀ ਮਾਤਾ ਦੇ ਮਿੱਠੇ ਗੁਲਗੁਲੇ ਅੱਜ।
ਨੀਟੂ ਭਾਜੀ ਵੀ ਠੀਕ ਹੋ ਗਏ, ਜਸ਼ਨਾ ਵੀ ਠੀਕ ਹੋ ਗਿਆ, ਮੈਂ ਵੀ, ਸੋਲੀ ਵਾਲੀ ਮੰਮੀ।
ਹਾਂ, ਹੁਣ ਬਿੰਦਰ ਭੈਣੇ ਨੂੰ ਹੋ ਗਿਆ, ਉਹਨੂੰ ਅੱਜ ਜਲ ਕਰਾ ਕੇ ਲੈ ਚੱਲਿਓ, ਕੱਲ ਨੂੰ ਫੜਾ ਦਾਂਗੇ।
ਹਾਂ, ਫਿਰ ਕੱਲ ਨੂੰ ਫੜਾ ਦਾਂਗੇ।
ਹਾਂ, ਸ਼ਕਤੀ ਵਾਲੀ ਜਗ੍ਹਾ ਪੂਰੀ ਮਾਈ।
ਸੱਚੀ।
ਤੇ ਲੈ ਲਓ ਸਮਾਨ।
ਮਾੜਾ ਜਿਹਾ ਵੱਡਾ ਤਾਂ ਲਿਆ ਕੋਈ ਸੋਹਣਾ ਨਹੀਂ।
ਚੁੰਨੀ ਦੇਖ,
ਬਰਸਾਤ ਤਾਂ ਰਹਿਣ ਦਿਓ, ਬਰਸਾਤ ਤਾਂ ਹੈਗਾ ਸਾਡੇ ਕੋਲ।
ਚੁੰਨੀ ਦੇਖ ਲਓ ਭੈਣੇ ਕਿੰਨੇ ਵਾਲੀ ਪਾਈ। ਕਿਹੜੀ ਕਿਹੜੀ ਆ?
ਕਿੰਨੀ ਉਹ ਪਿੱਛੇ ਪਈ ਆ, ਦੋ ਸੌ ਵਾਲੀ, ਇਹ ਡੇਢ ਸੌ ਵਾਲੀ।
ਜੈ ਮਾਤਾ ਦੀ, ਠੰਡੀਆਂ ਜੋਤਾਂ ਵਾਲੀ ਮਾਂ, ਠੰਡ ਬਰਸਾਈ, ਕਿਰਪਾ ਕਰਿਓ ਸਭ ਤੇ।
ਆ ਬੋਤਲ ਭਰ ਲਾ ਚੱਲ।
ਆਹ ਬੋਤਲ ਭਰ
ਭਰਦੇ ਆ ਬੋਤਲ, ਉਹ ਉੱਥੋਂ ਭਰਦੇ ਆ।
ਚਲੋ ਵਾਹ, ਮਾਈ ਰਾਣੀ ਕਿਰਪਾ ਕਰੀ ਸਾਰਿਆਂ। ਬੋਤਲ ਤਾਂ ਲਿਆਂਦੀ ਵੀ ਆ। ਚਲੋ ਵੀ ਮੱਥਾ ਟੇਕ ਲਿਆ, ਹੁਣ ਮਾਤਾ ਕਿਰਪਾ ਬਣਾਈ ਰੱਖੇ ਠੰਡੀਆਂ ਜੋਤਾਂ ਵਾਲੀ।
ਮੈਂ ਬਾਬੇ ਤੋਂ ਅਸੀਂ ਪੁੱਛ ਲਿਆ, ਮੈਂ ਕਿਹਾ ਹੁਣ ਮੈਂ ਕੁਝ ਵੀ ਖਾ ਸਕਦੀ ਆ?
ਹਾਂ
ਕਹਿੰਦੇ ਹਾਂ।
ਹਾਂ, ਤਲੀ ਚੀਜ਼ ਨਹੀਂ ਕਹਿੰਦਾ ਖਾਣੀ।
ਮੈਂ ਜਦੋਂ ਦੂਜਾ ਬਾਬਾ ਬੈਠਾ, ਮੈਂ ਸੋਚਿਆ ਹੀ ਸੀ, ਮੈਂ ਕਿਹਾ ਹਾਏ ਉਹ ਬਾਬਾ ਪਹਿਲਾਂ ਵਾਲਾ ਉਦੋਂ ਵਾਲਾ, ਜਦੋਂ ਬਾਬਾ ਮੂਹਰੇ ਹੱਸਦਾ ਹੋਵੇ।
ਚੱਕ ਉਹਨੂੰ ਤਾਂ ਚੱਕਤਾ ਗੁਲਗੁਲਾਂ ਵਾਲਾ ਸਿਸਟਮ।
ਮੈਨੂੰ ਵੀ ਦਿਓ ਦੋ ਕੁ।
ਕਿਉਂ ਆ ਜਾਓ ਵੀ ਗੁਲਗੁਲੇ ਖਾ ਲਓ ਮਿੱਠੇ ਓਏ।
ਬਹੁਤ ਬਸ ਬਸ, ਬਹੁਤ ਸੌਫਟ ਬਣੇ ਆ।
ਇੱਕ ਇੱਕ ਬਸ।
ਹਾਏ ਮੇਰੇ ਹੱਥ ਜੂਠੇ ਹੋਏ ਨੇ ਜ਼ਿਆਦਾ।
ਕਿਉਂ ਕੋਈ ਨਾ ਫਿਰ ਹੁਣ ਜਲਦਾ ਕੀ ਕਰੀਏ? ਹਮ, ਚੱਕੂ
ਕਿੰਨੇ ਸੌਫਟ ਬਣੇ ਆ ਹਨਾ।
ਹੂੰ
ਸੌਫਟ ਨਹੀਂ ਉਹਨੂੰ ਸਮਝ ਲੱਗਣੀ ਐ ਕਿਹਾ ਵੀ ਕਿੰਨੇ ਪੋਲੇ ਆ।
ਲੱਗ ਗਈ
ਮੰਮੀ ਸੌਫਟ ਕੀ ਹੁੰਦਾ?
ਬੋਲੇ।
ਉਹ ਲਾ
ਪਤਾ ਦੇ ਵੀ ਹੁਣੀ ਕਹਿ ਦਿੰਦੇ ਨੇ ਹਰ ਇੱਕ ਦੀ ਮੰਮੀ ਨੂੰ ਪਤਾ ਨਹੀਂ। ਹਾਂ ਮੰਮੀ ਨੂੰ ਪਤਾ।
ਬਾ ਨੂਣ ਪਾਇਆ ਵਿੱਚ,
ਨਾ ਪਾਇਆ ਨੂਨ ਹੋਰ ਕੁਛ।
ਸੋਡਾ
ਮਿੱਠਾ ਸੋਡਾ ਕਿਤੇ ਟੱਟੀਆਂ ਨਾ ਲਾ ਦਿਓ, ਹੋਰ ਜਾਂਦੇ ਦੇ ਪਰਨਾਲੇ ਚੱਲ ਪੈਣ।
ਉਹ ਤਾਂ ਪੈਂਦਾ ਹੁੰਦਾ।
ਬਾਹਲਾ ਸੀ ਆ ਮੇਰੇ ਵਾਲੇ ਚ ਤਾਂ।
ਉਹ ਮਿੱਠੇ ਸੋਡਾ ਆਪਾਂ ਬੇਕਿੰਗ ਸੋਡਾ ਤੇ ਪਾਊਡਰ ਦੀ ਡੱਬੀ ਭੁੱਲੇ ਆਏ।
ਨਾ ਹੋਰ ਕੁਛ।
ਕੱਲ ਦਾ ਸਕੇਜੂਲ ਹੁਣੀ ਚੱਲ ਪਿਆ ਵੀ ਹੁਣ ਡੈਡੀ ਨੂੰ ਛੇਤੀ ਛੇਤੀ ਬਣਾ ਜਗੇ, ਉਹਨੂੰ ਨਾਲ ਲੈ ਚੱਲੋ ਵਿਚਾਰੇ ਨੂੰ।
ਡੈਡ ਕਹਿੰਦੇ ਮੈਂ ਜਾਣਾ
ਨਾ ਜਾਣਾ ਨਹੀਂ।
ਲੈ ਕਿਹਾ ਹੈ ਨਹੀਂ ਇੱਕ ਵਾਰੀ ਵੀ, ਇੱਕ ਵਾਰੀ ਜ਼ੋਰ ਪਾ ਕੇ ਤਾਂ ਕਹੋ ਜਾਊਗਾ।
ਕਿਆ ਕਿਆ ਡੈਡ ਕਹਿੰਦੇ ਕਹਿੰਦੇ ਤੁਸੀਂ ਜਾਂ ਦੋ ਦਿਨ ਰਹੋ, ਕਹਿੰਦੇ ਮੇਰੀ ਟੈਨਸ਼ਨ ਨਾ ਲਓ।
ਜਾਣਾ ਨਹੀਂ ਲੈ ਕਿਉਂ ਨਾ ਟੈਨਸ਼ਨ ਲਓ ਯਾਰ, ਰੋਟੀ ਦਾ ਉਹਦੀ ਔਖਾ
ਨਹੀਂ ਉਹਦਾ ਆਪਾਂ ਨੂੰ ਵੀ ਪਤਾ, ਆਪਾਂ ਮੁੜੇ ਆਉਣਾ ਪਰਸੋਂ ਨੂੰ।
ਹੈ। ਟਾਈਮ ਨਾਲ ਹੀ ਰਿਆ ਸਕੀਮਾਂ ਬਣਾਉਣ ਲੱਗ ਗਈਆਂ ਵੀ ਹੁਣ ਆਪਾਂ ਆਹ ਸਬਜ਼ੀ ਬਣਾ ਚੱਲਦੇ ਆਂ, ਆਹ ਬਣਾ। ਕੀ ਬਣਾ ਕੇ ਜਾਉਂਗੇ ਅੱਜ?
ਨਹੀਂ ਹੁਣ ਨਹੀਂ ਆਉਣ ਵਾਲੀ ਤਾਂ ਖੱਟੀ ਹੋ ਜੂ।
ਹਾਂ ਕੱਲ ਨੂੰ ਸਾਰੇ ਤੜਕੇ ਉੱਠ ਕੇ ਬਣਾ ਦਿਓ ਤੋਰੀਆਂ।
ਦੁੱਧ ਵਾਲੀਆਂ ਤੋਰੀਆਂ ਆਪਾਂ ਸਵੇਰੇ ਦੁੱਧ ਵਾਲੀਆਂ ਤੋਰੀਆਂ ਬਣਾ ਲਾਂਗੇ ਹਨਾ।
ਆਪਾਂ ਆਪਾਂ ਆਥਣੇ ਦਾ ਮੁੜਿਆ ਆਉਣਾ।
ਨਹੀਂ ਹਾਂ ਨਾਲੇ ਡੈਡ ਰਾਤ ਨੂੰ ਖਾ ਲੈਣਗੇ।
ਆ ਦੇਖ ਦੇਖ ਦੇਖ,
ਤੇ ਹੁਣ ਆਪਾਂ ਚੌਲ ਬਣਾ ਲਈਏ ਸਬਜ਼ੀਆਂ ਪਾ ਕੇ।
ਉਹ ਰਹਿਣ ਦੇ ਯਾਰ, ਅੱਜ ਚੌਲ ਬੜੀ ਜੀ ਮੂਤ ਦੀ ਆ ਤੇਰੀ ਵੀ।
ਤਾਂ ਹੀ ਤਾਂ ਮੈਂ ਬਾਬੇ ਤੋਂ ਪੁੱਛਿਆ ਸੀ ਚੌਲ ਪਤਾ ਕਿੰਨੇ ਦਾ।
ਨਹੀਂ ਕੋਈ ਨਾ, ਕੱਲ ਨੂੰ ਖਾ ਲਈ ਉੱਥੇ ਖੰਡ ਪਾਠ ਤੇ,
ਨਹੀਂ ਉਹ ਚੌਲ ਜਿਹੜੇ ਆਪਾਂ ਘਰੇ ਬਣਾਉਣੇ ਆ
ਫਿਰ ਘਰੇ ਰੋਕ ਕੇ ਬਣਾ ਲਈ ਹਜੇ ਸਵਾ ਮਹੀਨਾ ਤੋਂ।
ਹੁੰਦਾ ਏ ਉਹੀ ਛੱਡਿਆ ਆਊ
ਆਹੋ ਲੈ ਉਹ ਹੁੰਦਾ ਵਾ।
ਨਾ।
ਚੰਗਾ ਫਿਰ।
ਵਧੀਆ ਜੀ ਮੈਂ ਪੋਹਾ ਪੋਹਾ ਸਾਰਾ ਕੁਝ ਲੈ ਲਿਆ।
ਹਾਂ ਗੋਹਾ ਗੋਹਾ ਖਾ ਲੈਣੀ ਆ।
ਪੋਹਾ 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 ਮੋਮ ਨੇ ਉਦੋਂ ਬਹੁਤ ਖੁਸ਼ ਹੋ ਕੇ ਖਾਧਾ, ਕਹਿੰਦੇ ਬਹੁਤ ਸਵਾਦ ਬਣਿਆ।
ਵਾਹ ਜੀ ਵਾਹ। ਮੰਮੀ ਤੂੰ ਵੀ ਗੋਹਾ ਖਾ ਲੈਣੀ ਆ?
ਹਮ।
ਆ ਜੁੱਤੀ ਦਿੰਨੀ ਆ, ਨੌ ਮਣ ਛੋਲੇ ਪੈਂਦੇ ਇਹਦੇ ਚ।
ਹੈ ਗੋਹੇ ਵਾਲੀ ਆ?
ਹਾਂ, ਨੌ ਮਣ ਛੋਲੇ ਪੈਂਦੇ ਇਹਦੇ ਚ।
ਨੌ ਮਣ ਛੋਲੇ।
ਹਾਂ, ਦੇਖ ਤਾਂ।
ਵਾਹ ਜੀ ਵਾਹ, ਨੌ ਮਣ ਛੋਲੇ ਕਿੰਨੇ ਹੁੰਦੇ ਆ?
ਹੁਣ ਹੁਣ ਗੱਲ ਨਹੀਂ ਬਦਲਣੀ।
ਨਹੀਂ ਤੂੰ ਦੱਸ, ਨੌ ਮਣ ਛੋਲੇ ਦੱਸ ਕਿੰਨੇ ਹੁੰਦੇ ਆ?
ਆਇਆ ਮਜ਼ਾ ਮਣ
ਇੱਕ ਮਣ ਚ ਕਿੰਨੇ ਛੋਲੇ ਪੈਂਦੇ ਆ ਮੰਮੀ?
ਇੱਕੀ ਕਿਲੋ
ਲਾ
ਚਾਲੀ।
ਚਾਲੀ ਚਾਲੀ ਸੱਚ ਚਾਲੀ ਕਹਿਣਾ ਸੀ ਮੈਂ, ਚਾਲੀ ਮੈਨੂੰ ਤਾਂ ਪਤਾ ਕਿਉਂਕਿ ਮਣ ਭਾਜੀ ਨਾਨਕਿਆਂ ਨੂੰ ਨਹੀਂ ਦੇਈਦੀ, ਤਾਂ ਪਤਾ ਵੀ ਉਹ ਚਾਲੀ।
ਨੌ ਚਗਾ ਛੱਤੀ, ਫਿਰ ਤਾਂ ਤੂੰ ਛੱਤੀ ਕੁਆਂਟਲ ਭਾਰ ਤਾਂ ਪੈਰਾਂ ਥੱਲੇ ਲਈ ਫਿਰਦੀਆਂ ਤੂੰ।
ਹੁਣ ਆਪਾਂ ਦਲੀਆ ਸ਼ੁਰੂ ਕਰ ਦੇਣਾ।
ਦੇਖਾਂਗੇ, ਗੱਲਾਂ ਹੀ ਆ, ਗੱਲਾਂ ਹੀ ਆ, ਗੱਲਾਂ ਹੀ ਆ ਭਾਈ ਤੁਹਾਡੀਆਂ ਨੂੰਹ ਸੱਸ ਦੀਆਂ।
ਆਹ ਉਹਦੇ ਮੈਂ ਮੈਂ ਤਾਂ ਅੱਗੇ ਮਾਮ ਨੂੰ ਕਿਹਾ, ਮੈਂ ਕਿਹਾ
ਉਹ ਵੀ ਗਾਲੜੋ ਵੱਡੀ ਆ, ਉਦੋਂ ਵੱਡੀ ਤੂੰ ਗਾਲੜੋ ਆ।
ਅਸੀਂ ਤਾਂ ਖਾ ਲੈਣਾ, ਆਪ ਹੀ ਕਹਿਣਾ ਫਿਰ ਆ ਵੀ ਬੰਦ।
ਅਈ ਤਾਂ ਕੋਈ ਨਹੀਂ ਕਹਿੰਦੇ, ਨਹੀਂ ਦਲੀਆ ਦਾ ਕੋਈ ਨਹੀਂ ਬੰਦ। ਮੰਮੀ ਨੂੰ ਵੀ ਲੈ ਹੀ ਆਉਣਾ ਸੀਗਾ, ਨਾਲ ਹੀ ਮੱਥਾ ਟੇਕ ਜਾਣਾ ਸੀ।
ਮੀਂਹ ਪੈਂਦਾ, ਜਸ਼ਨਾ ਵੀ ਰਹਿੰਦਾ ਅੱਜ।
ਮੀਂਹ ਨੂੰ ਕੁਛ ਨਹੀਂ ਸੀਗਾ, ਵਿੱਚ ਬਹਿ ਕੇ ਆਏ ਨੇ, ਇੱਥੋਂ ਰੈਕੋਟੋ ਆਪਾਂ ਲੈ ਆਉਣਾ ਸੀ, ਨਾਲ ਹੀ ਹੈਪੀ ਨੂੰ ਲੈ ਆਉਣਾ ਸੀ। ਹੈਪੀ ਦਾ ਤਾਂ ਬਾਹਲਾ ਜੀ ਕਰਦਾ ਸੀ ਆਉਣ ਨੂੰ।
ਉਹ ਪਤਾ ਕੀ ਆ, ਮੀਂਹ ਕਰਕੇ ਹੀ ਹੋ ਗਿਆ, ਨਹੀਂ ਤਾਂ ਉਹਨਾਂ ਨੇ ਦੋਨਾਂ ਨੇ ਇਕੱਠੀਆਂ ਨੇ ਆ ਜਾਣਾ ਸੀ।
ਹੂੰ, ਫਿਰ ਅੱਜ ਰੌਣਕ ਮੇਲਾ ਬਾਹਲਾ ਲੱਗਣਾ ਸੀ ਰਾਤ ਨੂੰ।
ਹਾਂ, ਮੀਂਹ ਤਾਂ ਬਹੁਤ ਪਈ ਜਾਂਦਾ ਉੱਥੇ।
ਚਲੋ
ਮੰਮੀ ਕਹਿੰਦੀ ਕੋਈ ਨਾ, ਮੈਂ ਕੱਲ ਨੂੰ ਨੰਦ ਨਾਲ ਆ ਕੇ ਟੇਕ ਜਾਊ। ਨੰਦੂ ਕਹਿੰਦਾ ਵੀ ਮੈਂ ਮਾਮੀ ਸਾਜਰੇ ਆ ਜਾਊਂਗਾ, ਮੈਂ ਟਿਕਾ ਲਿਆਉਂਗਾ ਕੋਈ ਨਾ।
ਤੇ ਹੁਣ ਮਿਰਚਾਂ ਫਿਰ ਤੂੰ ਪਾਏਂਗੀ ਹੁਣ ਚਾਰ? ਹੁਣ ਤਾਂ ਪਾ ਸਕਦੀ ਆ ਮੰਮੀ ਇਹ।
ਉਹ ਪਾ ਲੂਗੀ ਮੰਮੀ, ਪਾ ਲੂ ਇਹ ਪਾ।
ਮੰਮੀ ਪਾ ਦੂ ਆਪਣੇ ਵਾਲੀ, ਮੰਮੀ ਦਾ ਅੰਬ ਦਾ ਚਾਰ ਬਾਹਲਾ ਸਵਾਦ ਬਣਾਉਂਦੀ ਆ ਆਪਣੇ।
ਮਾਂ ਮਿਰਚਾਂ ਚਾਰ ਤਾਂ ਪਾ ਸਕਦੇ ਆ ਅੱਜ ਹਨਾ?
ਹੂੰ,
ਆਏਂ ਤਾਂ ਨਹੀਂ ਹੁੰਦਾ ਮੱਥਾ ਟੇਕੇ ਤੇ।
ਕੁਛ ਨਹੀਂ, ਬਸ ਹੁਣ ਥੰਮ ਚੜਾਇਆ ਹੁੰਦਾ, ਬਾਬੇ ਨੂੰ ਕਹਿ ਤਾਂ ਦਿੱਤਾ ਤੈਨੂੰ।
ਬਸ ਕੱਪੜੇ ਨਹੀਂ ਧੋਣੇ ਹਨਾ ਕੱਲੇ।
ਕੱਪੜੇ ਨੀ ਧੋਣੇ, ਬਾਬੇ ਨੂੰ ਦੱਸ ਤਾਂ ਦਿੱਤਾ, ਬਾਬਾ ਮੂਹਰੇ ਆ ਗਿਆ ਆਪਣੇ।
ਹੂੰ।
ਬਾਬਾ ਕਹਿੰਦਾ ਚੱਕ ਦਿਓ ਫੱਟੇ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ
ਲਸਣ ਯਾ।
ਜੈ ਜੈ ਜੈ।
ਜੈ। ਗਾਸੀ ਆ ਵੀ ਆਪਾਂ ਨੂੰ ਕੀ ਆ, ਤੈਨੂੰ ਉਹ ਲੱਗੂਗਾ। ਮੈਂ ਜਕਾਰਾ ਲਾਉਣਾ ਪੈਂਦਾ ਜਦੋਂ ਬੰਦਾ ਥੰਮ ਚੜਾ ਕੇ ਆਵੇ। ਤੈਨੂੰ ਤਾਂ ਉਹ ਪਹੀ ਤੋਂ ਲਟਕੇ ਜਾਣਾ ਚਾਹੀਦਾ ਸੀਗਾ ਗੋਡਿਆਂ ਪਾ। ਸੱਚੀ ਇਹਦਾ ਹੱਥ ਦੀ ਵਾਲਾ ਯਾਰ। ਅਸੀਂ ਜਿੱਦਾਂ ਹੁਣ ਮਾਤਾ ਦੇ ਗਏ ਸੀ ਚਿੰਤਪੁਰਨੀ, ਉੱਥੇ ਗੇਟ ਤੋਂ ਸ਼ੁਰੂ ਹੋ ਜਾਂਦੇ ਆ, ਕਈ ਗੇਟ ਤੋਂ ਹੋ ਜਾਂਦੇ ਆ, ਕਈ ਜਿਵੇਂ ਪੌੜੀਆਂ ਚੜ੍ਹਦੇ ਜਿਵੇਂ ਸੁੱਖ ਸੁੱਖੀ ਜਾਂਦੀ ਆ, ਉਹ ਕੀ ਕਹਿੰਦੇ ਹੁੰਦੇ ਆ ਉਹਨੂੰ?
ਹੂੰ। ਉਹਨੂੰ ਪਤਾ ਕੀ ਬੋਲਦੇ ਆ? ਹਾਂ, ਮੈਨੂੰ ਤਾਂ ਨਹੀਂ ਪਤਾ।
ਲੈ ਨਾਲੇ ਕਹਿੰਦੇ ਉਹਨੂੰ ਪਤਾ ਕੀ ਬੋਲਦਾ, ਉਹ ਰੋਡ ਰੋਡ ਕੇ ਵਿਚਾਰੇ ਦੇਖਦਾ।
ਰੋੜ ਕੇ ਨਹੀਂ, ਉਹ ਮੱਥਾ ਟੇਕਦੇ ਹੁੰਦੇ ਆ ਏਦਾਂ ਹੱਥ, ਫਿਰ ਜਿੱਥੇ ਹੱਥ ਆ ਉੱਥੇ ਫੇਰ ਪੈਰ ਰੱਖ, ਉਹਨੂੰ ਕੁਛ ਪਤਾ ਨਹੀਂ ਬੋਲ ਦਿੰਦੇ ਨਾ, ਸੁੱਖ ਜਿਹਦੀ ਪੂਰੀ ਹੋ ਜਾਂਦੀ ਆ।
ਉਹ ਗੇਟ ਤੋਂ ਲੈ ਕੇ ਮਾਤਾ ਦੇ ਮੰਦਿਰ ਤੱਕ ਤਾਂ ਹਾਂ ਹਾਂ ਉਹ ਜਿਹੜੀ ਸੁੱਖ ਤੈਨੂੰ ਤਾਂ ਆ ਇੱਥੇ ਚਗਰ ਵਾਲੀ ਮੋਰਗਨ ਝੀਲ ਆ, ਤੈਨੂੰ ਝੀਲ ਦਿਖਾ ਕੇ ਲੈ ਕੇ ਜਾਵਾਂ ਕਿਸੇ ਦਿਨ। ਸਭ ਤੋਂ ਸੋਹਣਾ ਪਿੰਡ ਹੈ ਚਗਰ ਦਾ, ਹੁਣ ਮੇਨਟੇਨ ਕਰਨ ਵਾਲਾ। ਅਜਮੇਰ ਅੰਕਲ ਦਾ ਬਣਾਇਆ ਹੋਇਆ ਸਾਰਾ ਇਹ, ਅਜਮੇਰ ਅੰਕਲ ਦਾ ਸਾਰੀ ਦੇਣ ਆ ਚਗਰ ਪਿੰਡ ਨੂੰ, ਜਿਨ੍ਹਾਂ ਨੇ ਬਣਾਇਆ ਸੀ ਸਾਰਾ।
ਆ ਬੜੀਏ ਦੇ ਹੋਈ ਸੀ ਚਰਚੇ ਹਨਾ ਵੀ ਚੱਕਰ ਪਿੰਡ ਆਈ। ਉਹ ਕੌਣ ਸੀ?
ਇੱਥੋਂ ਦੇ ਅਜਮੇਰ ਅੰਕਲ ਸੀ, ਪੂਰੇ ਹੋ ਗਏ ਹੁਣ ਤਾਂ, ਹੋ ਗਏ ਵਾਹਵਾ ਟਾਈਮ।
ਹਾਂ,
ਉਹਨਾਂ ਦਾ ਸਾਰਾ ਕੁਝ ਦੇਣ ਆ ਇਹ ਚਗਰ ਪਿੰਡ ਨੂੰ। ਕਿਵੇਂ
ਤਾਰ ਹੋਣਾ ਨਾਨਕੇ ਇੱਥੇ ਹੀ ਆ।
ਮੈਨੂੰ ਪਤਾ ਹੀ ਕੱਢੇਗੀ ਕੋਈ ਰਿਸ਼ਤੇਦਾਰੀ, ਅੜਦੀ ਨਹੀਂ।
ਕਿਉਂ ਬਹੁਤ ਆਪਣੇ ਜੱਗਾ ਵੀ ਇੱਥੇ ਹੀ ਵਿਆਹਿਆ।
ਯੱਕ ਕਿਉਂ, ਕਿਹੜਾ ਜੱਗਾ?
ਚਾਚਾ ਆਪਣਾ ਕਰਨੇ ਕਾ ਜਿਹੜਾ ਕੈਨੇਡਾ 'ਚ ਬੈਠਾ।
ਹਾਂ ਜੱਗਾ ਤਾਂ ਇੱਥੇ ਵਿਆਹਿਆ
ਆਏ ਤਾਂ ਸੀ ਜਾਣੇ ਤੁਸੀਂ।
ਡੀਸੀ ਦਾ।
ਡੀਸੀ ਦੇ ਡੀਸੀ ਵੀ ਇੱਥੇ ਹੀ ਵਿਆਹਿਆ।
ਹਾਂ ਭਾਬੀ ਇੱਥੋਂ ਦੀ ਜਿਹਨੇ ਸੁਰਮਾ ਪਾਇਆ ਸੀ, ਭਾਬੀ ਦਾ ਪਿੰਡ ਆ ਇਹ ਸ਼ਕਰ।
ਗੁਜਰਾਤ ਵਾਲੇ ਸੀ ਜਿਹੜੇ।
ਹਾਂ ਚੱਲ ਇਹ ਤਾਂ ਨੇੜੇ ਸੀਗਾ, ਊਂ ਤਾਂ ਰਿਸ਼ਤੇਦਾਰੀ ਤਾਂ ਦੂਰ ਪਿੰਡੀ ਵੀ ਕੱਢ ਲੈਂਦੀ ਆ, ਐਡਾ ਨਹੀਂ ਕੋਈ ਗੱਲ। ਜਿਹੜਾ ਪਿੰਡ ਮੂਹਰ ਦੀ ਲੰਘ ਗਿਆ ਤੇ ਮੂੰਹ ਦੀ ਲੰਘ ਗਿਆ, ਉਹਦੇ ਵਿੱਚ ਦੀ ਰਿਸ਼ਤੇਦਾਰੀ ਕੱਢ ਲੈਣੀ ਹੈ।
ਮਾਂ।
ਉਹ
ਓਹੋ ਦੱਸ।
ਕੀ ਹੋ ਗਿਆ?
ਥੱਪੜ ਮਾਰਨਾ ਮੈਂ ਟਕਾ ਕੇ ਫਿਰ।
ਆਏ ਸੜਕਾਂ ਗਿੱਲੀਆਂ ਦੱਸ।
ਕਿਉਂ ਸੜਕਾਂ ਗਿੱਲੀਆਂ? ਇਹ ਇੱਧਰ ਤਿਲਕਣ ਲੱਗੀ ਐ, ਐ ਹੋ ਜਾਂਦੀ ਐ।
ਆਏ ਨਹੀਂ ਗਿੱਲੀਆਂ।
ਪਹਿਲਾਂ ਜਰਦਾ ਬੱਲਾਂ ਵਿੱਚ ਲਾਉਂਦੇ, ਫਿਰ ਸਟੇਰਿੰਗ ਨੂੰ ਹੱਥ ਪਾਉਂਦੇ, ਫਿਰ ਬਾਬੇ ਦਾ ਨਾਮ ਧਿਆ ਕੇ ਕਾਂ ਦੇ ਸਿਰ ਜਿੰਨੀ ਫਿਰ ਖਾ ਕੇ ਸੀਨਾ ਤਾਣ ਲਈਦਾ।
ਅੱਗੇ।
ਅੱਗੇ ਆਪ ਹੀ ਜਿਹੜੇ ਜਿਨ੍ਹਾਂ ਨੇ ਗਾਣਾ ਸੁਣਿਆ ਉਹਨਾਂ ਨੇ ਬੁੱਝ ਲੈਣਾ। ਆਓ ਦੋ ਕੋ ਤੋਂ ਟੈਣ ਪਛਾਣ ਲਈਦਾ।
ਇਹ ਉਹਦੀ ਆਇਆ ਸੀ ਨਾ ਰੋਸ਼ਨ ਪ੍ਰਿੰਸ ਦੀ ਮੂਵੀ ਚ।
ਹਾਂ, ਕੀ ਕਿਹਦਾ ਗਾਣਾ, ਕਿਹਦਾ ਇਹ?
ਨਹੀਂ, ਉਹਦੇ Song ਚ ਸੱਚ। ਗਾਣਾ ਨਹੀਂ ਪਤਾ, ਉਹ ਪਹਿਲਾਂ ਪਹਿਲਾਂ ਚੱਲਦਾ ਹੁੰਦਾ।
ਇਹ ਗਾਣਾ ਉਹਨਾਂ ਦਾ ਜਿਹੜੇ ਸਦਾ ਲਈ ਅਮਰ ਹੋ ਗਏ, ਜਿਨ੍ਹਾਂ ਦਾ ਨਾਂ ਸੀ ਅਮਰ ਸਿੰਘ ਚਮਕੀਲਾ।
ਉੱਥੋਂ ਆਉਂਦੇ ਸੀ।
ਸਮੂਹ ਦਿਓਲ ਪਰਿਵਾਰ ਨੂੰ ਵਧਾਈਆਂ, ਲੱਖ ਲੱਖ ਵਧਾਈਆਂ।
ਤੁਹਾਨੂੰ ਹੀ ਆਉਣਾ ਹੀ ਆਉਣਾ।
ਹਾਂ, ਠੀਕ ਆ ਨਿਆਣੀ,
ਸੋਹਣੀ ਸੋਹਣੀ ਕਿੰਨੀ ਆ ਨਾ, ਜਮਾਂ ਦਰਸ਼ਨ ਵੀਰੇ ਵਰਗੀ ਆ।
ਠੀਕ ਠਾਕ ਆ।
ਦਸ ਕੀ ਤਾਂ ਗਈ ਉਹਨਾਂ ਦੇ ਨੇ
ਨਹੀਂ, ਦਰਸ਼ਨ ਰੰਗ ਭਾਬੀ ਤੇ ਆ, ਉਦਾਂ ਦਰਸ਼ਨ ਵੀਰੇ ਵਰਗੀ ਆ।
ਭੈਣ ਤੇ ਆ। ਸੋਹਣੀ ਆ ਤਾਂ ਤੇ ਨਿੱਕੀ ਜੀ ਆ।
ਹਮ।
ਲੈ ਹੁਣ ਨਿੱਕੀ ਜਿਹੀ ਕੋਈ ਹੋਊ, ਪਰਸੋਂ ਦਾ ਜੰਮੀ ਆ,
ਦਰਸ਼ਨ ਦੇ ਅੱਧੀ ਕਮਾ ਤੇ ਆ ਹੈ।
ਪਰਸੋਂ ਦਾ ਜੰਮੀ ਆ, ਹੁਣ ਨਿੱਕੀ ਹੋਈ ਹੋਊ।
ਉਹ ਤਾਂ ਕਹਿੰਦੇ ਪਤਾ ਹੀ ਨਹੀਂ ਕਿਹਦੇ ਵਰਗੀ, ਵਿੱਚੇ ਆ ਦਰਸ਼ਨ ਵਰਗੀ ਕਹੀ ਆ, ਵਿੱਚੇ ਉਹਦੀ ਮੰਮੀ ਵਰਗੀ ਕਹੀ ਜਾਂਦੇ ਆ।
ਦਰਸ਼ਨ ਵੀਰੇ ਵਰਗੀ ਲੱਗਦਾ। ਛੁੱਟੀ
ਦੋਹਾਂ ਵਰਗੀ ਹੋਈ ਆ ਯਾਰ ਹੁਣ ਜਦੋਂ ਕੁੜੀ ਉਹਨਾਂ ਦੀ ਆ।
ਛੁੱਟੀ ਮਿਲ ਗਈ।
ਹਾਂ, ਕੱਲ ਆ ਗਈ ਸੀ ਘਰੇ।
ਚਲੋ ਵਧੀਆ ਫਿਰ ਤਾਂ।
ਅੱਛਾ ਅੱਛਾ।
ਇਹਦੇ ਸੁੱਤੇ ਹੋਏ ਰਹਿੰਦੇ, ਰਾਤ ਨੂੰ ਜਾਗਦੀ ਆ, ਦਿਨੇ ਸੌਂਦੀ ਆ।
ਹਾਂ ਹਾਂ, ਤਾਂ ਉਹਨੇ ਵੀਹ ਘੰਟਿਆਂ ਦੀ ਨੀਂਦ ਪੂਰੀ ਕਰਨੀ ਹੈ ਤੇ।
ਅੱਛਾ,
ਹੂੰ, ਜਵਾਕ ਦੀ ਵੀਹ ਤੋਂ ਵੀਹ ਤੋਂ ਇੱਕੀ ਘੰਟੇ ਹੁੰਦੀ ਹੈ ਜਵਾਕ।
ਲੈ ਟਾਈਮ ਲਾਇਆ ਹੁੰਦਾ ਤੇਰਾ।
ਤੁਸੀਂ ਨਰਸਿੰਗ ਚ ਕੀ ਪੜ੍ਹ ਕੇ ਆਏ ਹੋ, ਪਹਿਲਾਂ ਮੈਨੂੰ ਇਹ ਦੱਸੋ।
ਅਸੀਂ ਤਾਂ ਪੜ੍ਹੇ ਨਹੀਂ ਕੁਛ।